ਸਿੱਧੀਆਂ ਗੋਲੀਆਂ ਮਾਰੀਆਂ, 315 ਬੋਰ। ਦੁਖੀ ਹੋਇਆ ਨੇ ਆਹ ਮੋਰਚਾ ਲਾਇਆ। ਹੁਣੀ ਲਾਉਂਦੇ ਸੀਗੇ, ਰਾਜਸਥਾਨ ਵਾਲਾ ਲਾਇਆ, ਦੁਖੀ ਹੋਇਆ। ਆਹ ਦੋ ਮੋਰਚੇ ਉਦੋਂ ਬਾਅਦ ਲਾਏ, ਕਿਉਂਕਿ ਕਿਤੇ ਨਾ ਕਿਤੇ ਹੁਣ ਪਰਸੋਂ ਦੀ ਗੱਲ ਆ, ਆਹ ਗੇਟ ਅਸੀਂ ਖੋਲ੍ਹਤੇ ਸੀਗੇ ਪਰਸੋਂ, ਸਾਰਾ ਦਿਨ ਬਾਈਕ ਟੱਪੀ ਗਏ, ਬਜ਼ੁਰਗ 'ਚ ਮੋਟਰਸਾਈਕਲ ਮਾਰਿਆ, ਉਹ ਡਿੱਗ ਗਏ। ਉਹ ਮੋਟਰਸਾਈਕਲ ਵਾਲੇ ਨੇ ਰੋਕਣਾ ਤਾਂ ਕੀ ਆ, ਭਜਾ ਕੇ ਲੈ ਗਏ। ਕੁੜਤਾ ਪਾਟ ਗਿਆ, ਉਹਨੂੰ ਚੱਕ ਕੇ ਹਸਪੀਟਲ ਲੈ ਕੇ ਗਏ, ਦਵਾਈ ਦਵਾ ਕੇ ਲਿਆਏ। ਸਾਡਾ ਇਹਦਾ ਸੋਲੂਸ਼ਨ ਕੱਢ ਦਿਓ, ਜਿਹੜੇ ਬਜ਼ੁਰਗ ਚ ਹੁਣ ਇਹਨਾਂ ਤੋਂ ਇੱਕ ਮਿੰਟ ਜੀ, ਇੱਕ ਮਿੰਟ, ਗੱਲ ਤਾਂ ਕਰ ਲੈਣ ਦਿਓ।
ਤੁਹਾਨੂੰ ਇੱਕ ਗੱਲ ਦੱਸਾਂ ਸਰਦਾਰ ਜੀ।
ਗੱਲ ਕਰਨ ਦੇ, ਇੱਕ ਜਣਾ ਗੱਲ ਰੱਖੋ ਯਾਰ।
ਸਾਡਾ ਬਜ਼ੁਰਗਾਂ ਦਾ ਸੋਲੂਸ਼ਨ ਕੱਢੋ। ਇੱਥੋਂ ਦੀ ਟੱਪਣ ਲੱਗ ਗਏ, ਉਹਨਾਂ 'ਚ ਕੋਈ ਬਾਈਕ ਵੱਜਿਆ, ਕੀ ਕਰਿਆ, ਕੋਈ ਘਟਨਾ ਘਟ ਗਈ, ਉਹਦਾ ਜ਼ਿੰਮੇਵਾਰ ਕੌਣ ਹੈ ਇਹਦੇ 'ਚ?
ਸਰਦਾਰ ਜੀ, ਆਪਾਂ ਸਾਰੇ ਜ਼ਿੰਮੇਵਾਰ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰਦਾਰ, ਇੱਕ ਮਿੰਟ ਬਾਬੂ ਜੀ, ਸਰਦਾਰ ਜੀ ਗੱਲ ਸੁਣੋ।
ਹਾਂਜੀ ਹਾਂਜੀ
ਸਮਾਜ 'ਚ ਸਮਾਜਿਕ ਬੁਰਾਈਆਂ ਨਾਲ ਨਾਲ ਚੱਲਦਾ।
ਹਾਂਜੀ
ਜੇ ਸੱਚਾਈ ਚੱਲਦੀ ਹੈ ਨਾ, ਤਾਂ ਨਾਲ ਝੂਠ ਵੀ ਚੱਲਦਾ।
ਹਾਂਜੀ।
ਜੇ ਇੱਕ ਪਾਸੇ ਕੋਈ ਧਾਰਮਿਕ ਬੰਦਾ ਚੱਲਦਾ ਤਾਂ ਇੱਕ ਪਾਸੇ ਆਸਤਿਕ ਬੰਦਾ, ਨਾਸਤਿਕ ਬੰਦਾ ਵੀ ਚੱਲਦਾ ਹੈ। ਇੱਕ ਬੰਦਾ ਆਪਾਂ ਨੂੰ ਜੇ ਮੰਨਦਾ ਤਾਂ ਦੂਜਾ ਗਾਲਾਂ ਦੇਣ ਵਾਲਾ ਵੀ ਚੱਲਦਾ।
ਚਲ ਆ ਜਾਓ।
ਇਹ ਇੱਕ ਨਾਲ ਚੱਲੂਗਾ। ਜੇ ਕੋਈ ਨਸ਼ਾ ਕਰਦਾ ਹੈ ਤਾਂ ਵੇਖੋ ਭਾਈ ਸਾਹਿਬ, ਰੱਬ ਨੂੰ ਮੰਨਣ ਵਾਲੇ ਵੀ ਬਹੁਤ ਹੈ ਸਾਰੇ ਨਸ਼ਾ।
ਹੁਣ ਬੰਦੇ ਥੋੜੀ ਮਰਾ ਲਈਏ ਮੋਟਰਸਾਈਕਲ ਮਰਾ ਮਰਾ ਕੇ, ਮੈਨੂੰ ਛੋਟੀ ਕਮਾਲ ਦੀ ਗੱਲ ਆ,
ਆਹੋ ਯਾਰ, ਗੱਲ ਤਾਂ ਸੁਣ ਯਾਰ, ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ ਲੈ ਯਾਰ।
ਇੱਕ ਮਿੰਟ, ਖੜ ਜਾ, ਇੱਕ ਮਿੰਟ,
ਬਜ਼ੁਰਗ ਥੋੜੀ ਅਸੀਂ ਮਰਾ ਲਈਏ ਆਪਦੇ।
ਪੰਜ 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 ਪੁਲਿਸ ਵਾਲੇ ਲਾਉਂਦੇ ਆ, ਪੰਜ ਪੁਲਿਸ ਵਾਲੇ ਲਵਾ ਦਿੰਦੇ ਆ।
ਡੱਲੇਵਾਲ ਸਾਹਿਬ ਆਉਂਦੇ ਆ, ਫਿਰ ਉਹਨਾਂ ਪੁੱਛੋ ਡੱਲੇਵਾਲ ਸਾਹਿਬ।
ਫਿਰ ਭਜਾ ਕੇ ਟਪਾਉਂਦੇ ਆ।
ਇੱਕ ਮਿੰਟ ਜੀ, ਇੱਕ ਮਿੰਟ, ਮੈਂ ਸਮਝਾਉਣਾ ਗੱਲ।
ਮੇਰੀ ਸੁਣੋ ਜੀ ਗੱਲ, ਇੱਕ ਮਿੰਟ ਬਾਈ ਜੀ, ਕੱਲ ਦਾ ਟਾਈਮ ਰੱਖ ਲੈਂਦੇ ਹਾਂ, ਪ੍ਰਧਾਨ ਸਾਹਿਬ ਸਾਡੇ ਆ ਜਾਣਗੇ, ਹੁਣੀ ਚੱਲੋ, ਉਹਨਾਂ ਨਾਲ ਬਹਿ ਕੇ ਆਪਾਂ ਗੱਲ ਕਰ ਲਾਂਗੇ।
ਹਾਂ, ਆ ਜਾਣਗੇ ਕੱਲ ਨੂੰ। ਗੱਲ ਕਰ। ਅੱਗੇ ਵੀ ਇਹ SHO ਸਾਹਿਬ ਆਏ ਸੀ, ਛਾਬੜਾ ਸਾਹਿਬ ਵੀ ਆਏ ਸੀ, ਅਸੀਂ ਹੇਠਾਂ ਰਸਤਾ ਸੀ ਖੁਲਾਇਆ ਹੈਗਾ।
ਨਹੀਂ, ਤੁਸੀਂ ਖੁਲਾਇਆ ਸੀ, ਤੁਹਾਡਾ ਮੈਂ ਧੰਨਵਾਦ ਵੀ ਕੀਤਾ।
ਇਹ ਖੜੇ ਹੈਗੇ SHO ਸਾਹਿਬ।
ਨਹੀਂ ਨਹੀਂ, ਕੱਲ ਦਾ ਇੱਕ ਮਿੰਟ,
ਬਿਲਕੁਲ,
ਹਾਂ,
ਪ੍ਰਧਾਨ ਸਾਹਿਬ ਆ ਜਾਣਗੇ, ਅੱਜ
ਅਸੀਂ ਰਿਕੁਐਸਟ ਕੀਤੀ ਸਾਰਿਆਂ ਨੂੰ ਦੁਕਾਨਾਂ ਵਾਲਿਆਂ ਨੂੰ ਜਾ ਕੇ।
ਰਿਕੁਐਸਟ ਕੀਤੀ ਦੁਕਾਨਾਂ ਨੇ ਆ ਕੇ ਅਸੀਂ ਖੁਲਾਤਾ ਸੀ।
10ਵੀਂ ਆ।
ਆਪਨੇ ਕੱਲ ਗੁਰਪ੍ਰਕਾਸ਼ ਜੀ ਹੈ,
ਕੱਲ ਦਾ ਟਾਈਮ ਰੱਖ ਲਓ।
ਹਾਂਜੀ,
ਕੌਣ ਹੈ ਇੱਥੇ ਪ੍ਰਧਾਨ ਜੀ?
ਆਉਣ ਵਾਲੇ
ਆਪਣੇ ਹਰਭਗਵਾਨ ਜੀ ਆ, ਅਸੀਂ ਕਾਕਾ ਸਿੰਘ ਨਾਲ ਵੀ ਗੱਲ ਕਰ ਲਾਂਗੇ, ਜੋ ਸਾਡੇ ਸੀਨੀਅਰ ਆ, ਡੱਲੇਵਾਲ ਜੀ, ਉਹਨਾਂ ਨਾਲ ਵੀ ਅੱਜ ਅਸੀਂ ਕਰ ਲੈਂਦੇ ਆ।
ਹਾਂ,
ਕੱਲ ਜੀ ਆਪਣੇ ਕੋਈ ਤੁਸੀਂ
2 ਵਜੇ ਰੱਖ ਲਓ ਕੱਲ੍ਹ ਨੂੰ।
ਹਾਂ ਵੀ ਵਪਾਰੀਓ, ਚਲੋ ਕੋਈ ਨਹੀਂ, ਅਸੀਂ ਕਰ ਲੈਂਦੇ ਗੱਲ ਜੀ, ਤੁਹਾਡੀ ਮਰਜ਼ੀ ਹੈ, ਤੁਹਾਡੀ ਹੈ ਜੀ।
ਇੱਕ ਦਿਨ ਨਾਲ ਤੁਹਾਨੂੰ ਕੁਝ ਨਹੀਂ ਹੁੰਦਾ।
ਨਹੀਂ, ਤੁਹਾਨੂੰ ਦੱਸ ਕੇ ਅਸੀਂ ਵੀ ਫੈਸਲਾ ਲੈ ਨਹੀਂ ਸਕਦੇ।
ਪਰ ਵੈਸੇ ਸਾਡਾ ਹੁਣ ਦੁਬਾਰਾ ਮੰਗ ਸੁਣ ਲਈ ਨਾ ਜੀ, ਅਸੀਂ ਕਹਿੰਦੇ ਵੀ ਥੱਲੜਾ ਖੁੱਲ ਜੇ।
ਸੰਦੀਪ ਸਿੰਘ ਹੈ ਜੀ, ਸੰਦੀਪ ਸਿੰਘ।
ਨਹੀਂ, ਉਹ ਫਿਰ ਕੋਈ ਨਹੀਂ, ਕੱਲ ਤਾਂ ਸਾਨੂੰ ਟਾਈਮ ਦਿਓ। ਠੀਕ ਹੈ ਨਾ ਜੀ ਭਾਈ ਸਾਹਿਬ,
ਹਾਂਜੀ, ਰਾਜਸਥਾਨ ਸਿੱਧੂਪੁਰ।
ਥੱਲੜਾ ਖੁੱਲ ਜੇ। ਨਹੀਂ, ਆਪਾਂ ਸਾਰੇ, ਮੈਂ ਤਾਂ ਪਹਿਲੇ ਕਹਿ ਕੇ ਹਟਿਆ ਜੀ, ਉੱਥੇ ਵੀ ਕਹਿ ਕੇ ਹਟਿਆ ਜੀ, ਤੁਹਾਡੀ ਵੀ ਅਸੀਂ ਆ,
ਉਹ ਥੱਲੇ ਵਾਲਾ ਤਾਂ ਅਸੀਂ ਕਹਿ ਕੇ ਖਲਵਾਇਆ ਜੀ।
ਹਾਂ, ਥੱਲੇ ਵਾਲਾ ਕਹਿ ਕੇ ਖਲਵਾਇਆ, ਛਾਬੜਾ ਸਾਹਿਬ ਵੀ ਆਏ
ਅਸੀਂ ਸਾਡੇ ਨਾਲ ਇੱਕ ਦੂਜੇ ਨਾਲ
ਥੱਲੇ ਵਾਲਾ ਤਾਂ ਅਸੀਂ ਕਹਿ ਕੇ
ਸੀ ਤੇ।
ਤੁਸੀਂ ਆਓ ਨਾ, ਤੁਹਾਡੇ ਕੋਲ ਤੁਸੀਂ
ਖਲਵਾਇਆ ਜੀ।
ਜਾਂ ਐਂ ਕਰਿਓ, ਇੱਕ ਮਿੰਟ, ਸ਼ਾਮ ਨੂੰ ਆ ਜਾਣਗੇ, ਨੰਬਰ ਤੁਸੀਂ ਲੈ ਲਓ, ਘੰਟੀ ਕਰ ਲਿਓ, ਸ਼ਾਮ ਨਾਲ ਆਪਾਂ ਬਹਿ ਕੇ ਕਰ, ਕਿਉਂਕਿ ਕੱਲ ਸਾਡਾ ਪ੍ਰੋਗਰਾਮ
ਫੜਾ ਕੇ ਸਾਡੇ।
ਹਾਂ,
ਆ ਸ਼ੁਭਵੀਰ ਦਾ ਸੰਗਰੀਏ, ਕੱਲ ਅਸੀਂ ਉਧਰ ਵੀ ਜਾਣਾ।
ਚਲੋ ਮੈਨੂੰ ਪ੍ਰਧਾਨ ਜੀ ਦਾ ਨੰਬਰ ਦੇ ਦਿਓ।
ਥੋੜਾ
ਤੁਸੀਂ ਆਪਣਾ ਦੇ ਦਿਓ ਜੀ, ਆਪਣਾ ਦਿਓ।
ਤੂੰ ਮੇਰਾ ਲਓ ਜੀ, 92833।
ਅਸੀਂ ਥੱਲੜਾ ਕਹਿ ਕੇ ਖਲਵਾਇਆ ਤੇ ਸਾਨੂੰ ਉਦੋਂ ਇਹੀ ਗੱਲ ਕਹੀ ਗਈ ਵੀ ਈ ਰਿਸ਼ਕਾ ਆਹ ਤੇਰਾ ਬਾਈਕ ਵਗੈਰਾ ਇਹ ਲੰਘ ਜਾ,
ਮੁੜ ਕੇ ਕਾਰਾਂ ਜੀਪਾਂ ਵੀ ਟੱਪ।
ਆਹੀ ਲੰਘੀ ਜਾਂਦੇ ਹੁਣ।
ਇੱਕ ਮਿੰਟ ਬਾਈ,
ਉਹੀ ਉਸੇ ਕਰਕੇ ਖਲਵਾਇਆ ਹੀ ਉਹ।
ਪ੍ਰਧਾਨ ਜੀ, ਇੱਕ ਮਿੰਟ, ਆਪਾਂ ਉਹਨੂੰ ਕਹਿੰਦੇ ਨੇ ਇੱਕ ਮਿੰਟ।
ਨਹੀਂ ਨਹੀਂ, ਮੇਰੀ ਸੁਣੋ,
ਨਹੀਂ ਨਹੀਂ, ਉੱਪਰਲਾ।
ਤੁਹਾਡਾ ਨਾਮ ਕੀ ਭਾਈ ਸਾਹਿਬ?
ਸੰਦੀਪ ਸਿੰਘ ਹੈ
ਕੋਈ ਨਹੀਂ, ਆ ਜਾਓ।
ਤੇ ਆਏ ਆ ਗੱਲ, ਮੋਟਰਸਾਈਕਲ ਨੂੰ ਤਾਂ ਅਸੀਂ ਹੁਣ ਵੀ ਨਹੀਂ ਰੋਕਦੇ, ਹੁਣ ਕਾਰਾਂ ਜੀਪਾਂ ਜਿਹੜੀਆਂ ਟੱਪਣ ਜੀ, ਉਹ ਤਾਂ ਨਹੀਂ ਅਸੀਂ ਟੱਪਣ ਦੇਣੇ। ਫਿਰ ਅਸੀਂ ਕੀ ਕਰੀਏ? ਚਲੋ ਮੰਨਦੇ ਆ, ਫਿਰ ਇੱਥੋਂ।